ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਵੇ ਤੂੰ ਕਰਦਾ ਏਂ ਠੱਗੀਆਂ ਵੇ ਰਾਂਝਣਾ, ਵੇ ਤੂੰ ਕਰਦਾ ਏਂ ਠੱਗੀਆਂ ਵੇ ਰਾਂਝਣਾ। ਅਸੀਂ ਡੋਲੀ ਵਿੱਚੋਂ ਕੱਢਿਆ ਸੀ ਹੱਥ ਵੇ, ਤੇਰੀ ਮਾਂ ਨੇ ਲਾ ਲਈ ਮੇਰੀ ਨੱਥ ਵੇ। ਕੀਤੀ ਸੀ ਵੇ ਸ਼ਗਨੀ ਵੇ ਰਾਂਝਣਾ, ਕੀਤੀ ਸੀ ਵੇ ਸ਼ਗਨੀ ਵੇ ਰਾਂਝਣਾ। ਅਸੀਂ ਡੋਲੀ ਵਿੱਚੋਂ ਕੱਢਿਆ ਸੀ ਪੈਰ ਵੇ, ਨਿੱਤ ਮੰਗਦੀ ਆਂ ਤੇਰੀ ਖੈਰ ਵੇ। ਨੱਥਾਂ ਨੇ ਬਥੇਰੀਆਂ ਵੇ ਰਾਂਝਣਾ, ਨੱਥਾਂ ਨੇ ਬਥੇਰੀਆਂ ਵੇ ਰਾਂਝਣਾ। ਉੱਚੀ ਮਾੜੀ ਤੇ ਦੁੱਧ ਪਈ ਰਿੜਕਾਂ, ਮੈਨੂੰ ਸਾਰੇ ਵੇ ਟੱਬਰ ਦੀਆਂ ਝਿੜਕਾਂ। ਇੱਕ ਤੇਰਾ ਈ ਦਿਲਾਸਾ ਵੇ ਰਾਂਝਣਾ, ਇੱਕ ਤੇਰਾ ਈ ਦਿਲਾਸਾ ਵੇ ਰਾਂਝਣਾ। ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਤੂੰ ਵੀ ਕਰਦਾ ਏਂ ਠੱਗੀਆਂ ਵੇ ਰਾਂਝਣਾ, ਤੂੰ ਵੀ ਕਰਦਾ ਏਂ ਠੱਗੀਆਂ ਵੇ ਰਾਂਝਣਾ।